ਖੜ ਜਾ, ਕਰਦੇ ਆ ਪੁੱਤ, ਕੰਨ ਵੀ ਕਰ ਲੈਨੇ ਆ। ਇੱਧਰ ਹੋ ਜਾ।
ਕੀ ਕਹਿੰਦੀ?
ਕੰਨ ਕਰਿਓ।
ਕੰਨ।
ਵੇਖੀ ਚੱਲੇ, ਹੁਣ ਬੰਦ ਆ ਗਈ ਆ।
ਪਾਪਾ, ਆ ਕੀ ਹੈ?
ਪਾਸੇ ਹੋ ਜਾ, ਆਂਡੇ ਵਿੱਚ ਰੱਖ ਕੇ ਉਬਲਣੇ। ਇੱਥੋਂ ਤੱਕ ਸੀ ਗਾਈਜ਼, ਭਰਿਆ ਸੀ ਜਮਾਂ ਹੀ ਤੇ ਕਮਾਲ ਹੋ ਗਈ। ਹੱਥ ਨਾ ਲਾ ਲਿਓ ਪੁੱਤ, ਤੱਤੇ ਬਹੁਤ ਆ। ਤੇ ਗਾਈਜ਼, ਹੁਣ ਵੇਹਣੇ ਆ ਵੀ ਆਂਡਿਆਂ ਦਾ ਵਿੱਚੋਂ ਕੀ। ਹਾਂ, ਚਲੋ ਉਧਰ ਚਲੋ। ਬਾਅਦ ਚ ਪਿਆਉਣਾ ਜੂਸ। ਜੂਸ ਤਾਂ ਇਧਰੋਂ ਆਂਡਿਆਂ 'ਚ ਵੀ ਬਣ ਗਿਆ।
ਦੇ ਦੋ।
ਗਾਈਜ਼, ਭੁੱਲ ਗਏ ਆਂਡੇ ਰੱਖ ਕੇ ਤੇ ਖੇਤ ਜਾ ਵੜੇ ਪੱਠੇ ਲੈਣ। ਤੁਹਾਨੂੰ ਪਤਾ ਪੱਠਿਆਂ ਤੇ ਅਕਸਰ ਹੀ ਟਾਈਮ ਲੱਗ ਜਾਂਦਾ। ਤੇ ਆਹ ਹਾਲਾਤ ਬਣ ਗਏ ਆਂਡੇ ਦੇ। ਓਏ ਨੀ ਵੇਖੀ ਛਿੱਲ ਕੇ ਗਾਈਜ਼।
ਵਿੱਚ ਬਚਿਆ ਕੁਛ ਕਿ ਨਹੀਂ?
ਹਾਂ, ਤਾਂ ਇੱਕ ਪਾਸੇ ਪੱਟਿਆ ਜਿਹਾ ਗਿਆ ਤੇ ਦੂਜਾ ਤਾਂ ਬਚਿਆ। ਐਡੀ ਨਹੀਂ ਗੱਲ, ਆਂਡਾ ਸਟਰੋਂਗ ਤਾਂ ਬਹੁਤ ਹੁੰਦਾ ਯਾਰ, ਹਨਾ? ਇਹ ਪਾਣੀ ਪੂਣੀ ਮੱਚ ਗਿਆ, ਸਾਰਾ ਸਿਸਟਮ ਹੋ ਗਿਆ। ਇੱਥੇ ਆਵੇ ਮੋਰੀ ਨਿਕਲ ਗਈ। ਇਹ ਆ ਥੱਲੜਾ ਭਾਗ। ਫੇਰ ਵੀ ਵਿਚਾਰਾ ਕੀ ਕਰੇ ਯਾਰ, ਠੰਡਾ ਪਾਣੀ ਪੀ ਮਰੇ। ਕੌੜੇ ਹੋ ਗਏ ਨੇ, ਹਨਾ?
ਨਾ।
ਉਹ ਬਣ ਗਿਆ ਹੁਣ।
ਲੈ ਆ ਵੀ ਛਿੱਲ।
ਨਾਤ।
ਆ ਕੀ ਬਣ ਗਿਆ ਸੀ?
ਨਾਤ ਕਿੱਥੇ ਆ?
ਹਾਂ।
ਫਰਿੱਜ 'ਚ।
ਫਰਿੱਜ 'ਚ ਕਾਹਤੋਂ ਵੜੀ ਸੀ?
ਆ ਕੀ ਬਣ ਗਿਆ?
ਆਂਡਾ ਹੀ ਹੈ, ਐ ਮੂੰਹ ਚੋਂ ਮੋੜ।
ਗਾਈਜ਼, ਇਹੋ ਜਿਹੀ ਗਲਤੀ ਨਾ ਕਰਿਆ ਕਰੋ, ਹੋ ਜਾਂਦੀ ਕਦੇ ਜਾਣੇ ਅਣਜਾਣੇ 'ਚ। ਪਰ ਮੈਂ ਤਾਂ ਇਹ ਸੋਚਿਆ ਸੀ ਵੀ ਜਾਣ ਲੱਗਿਆ ਮੈਂ ਗੈਸ ਬੰਦ ਕਰ ਜੂੰਗਾ, ਪਰ ਮੈਂ ਬੰਦ ਕਰਨਾ ਭੁੱਲ ਗਈ ਤੇ ਭੁੱਲ ਗਈ ਤਾਂ ਅੱਗ ਲੱਗ ਜਾਣੀ ਸੀ, ਪ੍ਰੋਪਰ ਲੱਗ ਹੀ ਜਾਣੀ ਸੀ, ਲੱਗ ਹੀ ਗਈ ਹੋਊਗੀ ਵੈਸੇ ਤਾਂ, ਜਿਹੜਾ ਉੱਥੋਂ ਤੱਕ ਹੋਈ ਜਾਂਦਾ ਸੀ। ਕਿਉਂ ਸੇਕ ਨੇ ਥੱਲੋਂ ਆਪਦਾ ਕੰਮ ਕਰਨਾ। ਤੇ ਜਦੋਂ ਪਾਣੀ ਵਿੱਚ ਮੈਂ ਭਰਤਾ ਸੀ ਇਸੇ ਗੱਲ ਮਾਰੇ ਨੇ, ਮੈਂ ਚੱਲ ਆਂਡੇ ਨਾ ਸਵਾਰ ਕੇ ਉਹ ਹੋ ਜਾਣਗੇ ਗਾਈਜ਼। ਤੇ ਪਰ ਸ਼ੁਕਰ ਰਿਹਾ ਪ੍ਰਮਾਤਮਾ ਦਾ। ਹਾਂਜੀ, ਇਹ ਕਿਹਨੇ ਕੱਢਤੀਆਂ ਬਾਹਰ ਏ? ਇੱਕ ਤਾਂ ਸਾਡਾ ਲਾਣਾ ਐਡਾ ਕਾਹਲਾ ਨਾ, ਹੈਂ? ਤੁਹਾਡੇ ਆਂਡੇ ਅੱਗੇ ਥੱਲੇ ਲੱਗ ਗਏ ਆ। ਕਰਦੀਆਂ ਕਿਵੇਂ ਆ?
ਤੇ ਇੱਕ ਅੱਧੇ ਦਿਨ 'ਚ ਨਿਗਾਹ ਰੱਖਿਓ ਜੇ, ਇਹ ਵੀ ਵਲੌਗ ਬਣਾਵਾਂਗੇ ਆਪਾਂ ਕੀ ਕੁਕੜੀਆਂ ਘਰੇ ਰੱਖਣੀਆਂ ਜਾਂ ਬੰਦੇ ਨੇ ਕਿਸੇ ਨੇ 8, 10, 15, 20 ਰੱਖਣੀਆਂ, ਉਹਨੂੰ ਫਾਇਦਾ ਹੈ ਜਾਂ ਨਹੀਂ ਹੈ, ਕਿੰਨੀ ਦੇਖ ਰੇਖ ਆ, ਕਿੰਨੀ ਕੁ ਕੇਅਰ ਆ, ਕਿ ਹੋਊ ਹੀ ਆ ਲੋਕਾਂ ਦੇ ਕਿ ਗੱਲਬਾਤ ਆ, ਠੀਕ ਆ। ਮੈਂ ਤੁਹਾਨੂੰ ਆਪਦਾ ਦੱਸੂਗਾ ਵੀ ਜਦੋਂ ਆਪਾਂ ਮੰਨ ਲਓ ਵੀ ਬੱਚੇ ਲੈਣ 'ਚ ਫਾਇਦਾ, ਕੁਕੜੀਆਂ ਲੈਣ 'ਚ ਫਾਇਦਾ, ਵੱਡੀਆਂ ਲੈਣ ਦਾ ਫਾਇਦਾ, ਛੋਟੀਆਂ ਲੈਣ ਦਾ ਫਾਇਦਾ, ਫਾਇਦਾ ਹੈ ਜਾਂ ਨਹੀਂ ਹੈ। ਜੇ ਆਪਾਂ ਲੈਂਦੇ ਹਾਂ, ਕਿੰਨਾ ਕੁ ਖਾਂਦੀਆਂ ਪੀਂਦੀਆਂ, ਕਿੰਨਾ ਕੁ ਉਹ ਤਾਂ ਪਤਾ ਹੀ ਹੈ ਤਕਰੀਬਨ, ਪਰ ਘਰ ਗੁਜ਼ਾਰੇ ਜੋਗਰੇ ਸੈੱਟ ਵੈਟ ਹੋ ਜਾਂਦਾ ਕੰਮ ਕਿ ਨਹੀਂ ਹੁੰਦਾ ਗਾ, ਉਹ ਤੁਹਾਨੂੰ ਮੈਂ ਤਕਰੀਬਨ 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 ਸਾਰਾ ਸਮਝਾਊਂਗਾ ਤੇ ਫੇਰ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਰੱਖਣੀਆਂ ਜਾਂ ਨਹੀਂ ਰੱਖਣੀਆਂ, ਰੱਖਣੀਆਂ ਤਾਂ ਕਿੰਨੀਆਂ ਰੱਖਣੀਆਂ, ਕਮ ਸੇ ਕਮ ਘੱਟ ਤੋਂ ਘੱਟ ਕਿੰਨੀਆਂ ਤੇ ਵੱਧ ਤੋਂ ਵੱਧ ਕਿੰਨੀਆਂ। ਤੁਹਾਨੂੰ ਮੈਂ ਗੱਲ ਜੋ ਤੁਸੀਂ ਪੁੱਛਣੀ ਕਮੈਂਟ ਕਰ ਦਿਓ ਜੀ, ਮੈਂ ਦੱਸ ਦੂੰਗਾ। ਆਪਦੇ ਹਿਸਾਬ ਨਾਲ ਮੈਂ ਕੋਈ ਕਸਰ ਨਹੀਂ ਛੱਡਦਾ ਤੇ ਸਾਰੀ ਗੱਲ ਤੁਹਾਨੂੰ ਮੈਂ ਦੱਸ ਦੂੰਗਾ। ਪਰ ਆਹ ਜਿਹੜੀ ਗਲਤੀ ਹੈ, ਜੇ ਤੁਸੀਂ ਆਪਦੇ ਯਾਦਾਸ਼ਤ 'ਚ, ਆਪਦੀ ਨਿਗਾਹ ਦੇ ਵਿੱਚ ਰਹਿੰਦੇ ਹੋਏ ਇਹ ਕੰਮ ਕਰਿਆ ਕਰੋ ਜਿਹਦੇ ਵਿੱਚ ਨੁਕਸਾਨ ਤੋਂ ਬਚਿਆ ਜਾਵੇ। ਵੱਡਾ ਨੁਕਸਾਨ ਹੋ ਸਕਦਾ ਸੀ, ਚਲੋ ਪਰਮਾਤਮਾ ਦੀ ਮਿਹਰ ਰਹੀ, ਬਚਤ ਹੋ ਗਈ। ਲੈ ਪਾਣੀ ਪੀਓ ਮੇਰੇ ਪੁੱਤ।
ਪਾਣੀ ਗਰਮ ਤਾਂ ਗਰਮ ਹੈ?
ਨਹੀਂ।
ਕਰ ਗਰਮ, ਚੱਲ ਚੱਲ, ਉਹਨੂੰ ਦਵਾਈ ਲੈ ਕੇ ਆ, ਭੱਜ।
ਗਰਮ ਨਾ ਕਰ ਇੱਥੇ ਕਿਤੇ ਵੀ, ਹੁਣ ਕਿਹੜਾ ਠੰਡ ਆ। ਬੱਚੇ ਥੋੜ੍ਹੇ ਜਿਹੇ ਹੋਏ ਪਏ ਬਿਮਾਰ, ਇਸ ਕਰਕੇ ਪਾਣੀ ਦਾ ਖਾਸ ਧਿਆਨ ਇਹੀ ਰੱਖਣਾ ਪੈਂਦਾ ਵੀ ਨਿੱਘਾ ਜਿਹਾ ਹੋਵੇ। ਬੱਚੇ ਪੀ ਲੈਂਦੇ ਆ, ਪੀ ਤਾਂ ਠੰਡੇ ਵੀ ਲੈਂਦੇ ਆ ਵਿਚਾਰੇ, ਉਹਨਾਂ ਨੂੰ ਕਿਹੜਾ ਆਖਣਾ ਹੁੰਦਾ। ਪਰ ਮੁੜ ਕੇ ਆਪ ਡਾਕਟਰਾਂ ਕੋਲੇ ਚੱਕੀ ਫਿਰਦੇ ਆ, ਉਹਦਾ ਕੋਈ ਫਾਇਦਾ?
ਉਹ ਪੀਣੀ ਜਿਹੜਾ।
ਇਹਨਾਂ ਦਾ ਜਿਹੜਾ ਸਕੂਲ ਦੇ ਵਿੱਚ ਫੰਕਸ਼ਨ ਸੀਗਾ, ਉਹਦੇ ਨਾਲ ਹੀ ਅੱਗੇ ਖੰਘ ਜ਼ੁਕਾਮ ਨਾਲ ਇਹਨਾਂ ਦਾ ਪੂਰਾ। ਆਹ ਕੀ ਹੋ ਗਿਆ ਜੀ? ਇੱਕ ਟੁੱਟ ਗਿਆ, ਇਹ ਤਾਂ ਰੜ ਗਏ ਵਿੱਚ ਬਈ, ਪਾਣੀ ਦਾ ਭਰਿਆ ਸੀ ਤੇ ਇਹਨੂੰ ਮੈਂ ਛੱਡ ਕੇ ਤੇ ਐਂ ਤੁਰ ਗਿਆ। ਘੰਟੇ ਬਾਅਦ ਆਇਆ ਤੇ ਵੇਖ ਲਾ ਹਜੇ ਅੱਗ ਨਾ ਨਿਕਲ ਗਈ ਵਿੱਚੋਂ ਇਹਨੂੰ, ਸੇਕ ਜਿਹਾ ਹੀ ਆਉਂਦਾ ਸੀ। ਪਾਣੀ ਐਂ ਪਾਦਾ ਠੰਡਾ ਵਿੱਚ।
ਇਹਨਾਂ ਮੁਰਗੀਆਂ ਦੇ ਮੈਂ ਆਂਡੇ ਕਿਸੇ ਭਰਾ ਨੂੰ ਦਿੱਤੇ ਆ, ਉਹਨੇ ਕੁਕੜੀ ਜਿਹੜੀ ਸੇਵਾ ਪਾਉਣੀ ਸੀ ਤੇ ਪਰ ਮੈਂ ਉਹਨੂੰ ਕਿਹਾ ਸੀ ਵੀ ਜਿਹੜਾ ਇਹਦਾ ਰਿਜ਼ਲਟ ਆਊਗਾ ਤੂੰ ਮੈਨੂੰ ਵਿਖਾਉਣਾ, ਆਪਾਂ ਵੇਖਣਾ ਤੇ ਆਪਾਂ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ, ਕਿਉਂਕਿ ਜਿਹੜਾ ਇਹਦਾ ਰਿਜ਼ਲਟ ਆਉਣਾ, ਇੱਕ ਆਹ ਕੁੱਕੜ ਤੇ ਆਹ ਕੁੱਕੜ ਤੇ ਇੱਕ ਆਪਣਾ ਬਲੈਕੀ ਆ, ਬਲੈਕ ਜੈਡ, ਤੇ ਤਿੰਨਾਂ ਦੀ ਮਿਕਸਿੰਗ ਆਉਣੀ ਆ ਤੇ ਉਹ ਆਪਾਂ ਵੇਖਣੇ ਆ ਵੀ ਜਿਹੜੇ ਗਾਂਹ ਚੂਚੇ ਇਹਨਾਂ ਦੇ ਆਉਣ ਵਾਲੇ ਚੂਚੇ ਆ, ਉਹ ਕਿੰਨੇ ਘੈਂਟ ਆ ਹੋਣਗੇ ਕਿ ਜਾਂ ਆਪਾਂ ਨੂੰ ਬਦਲਾਅ ਕਰਨਾ ਪਊਗਾ। ਮੇਰੇ ਹਿਸਾਬ ਨਾਲ ਤਾਂ ਜਿੰਨਾ ਵੀ ਸਿਸਟਮ ਹੋਊਗਾ ਬਹੁਤ ਸਹੀ ਹੋਊਗਾ। ਚਲੋ। ਪਾਣੀ ਆ ਰਿਹਾ, ਆ ਰਿਹਾ, ਪਾਣੀ ਆ ਰਿਹਾ, ਆ ਰਿਹਾ, ਆ ਰਿਹਾ।
ਪੀ ਕੇ ਨਾ ਤੇ ਉਹਨੂੰ ਆਂਹਦੀ ਬੜੀ ਨੂੰਹ ਟੇਸਟੀ ਇਹ।
ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਓਕੇ। ਹੁਣ ਬੱਚਿਆਂ ਦਾ ਟਾਈਮ ਹੋ ਗਿਆ ਵਲੌਗ ਵੇਖਣ ਦਾ।
ਉਹ ਦੇ ਦੀ ਮੈਨੂੰ, ਚਾਹ ਬਣਾ ਦੀ ਘੁੱਟ ਕੇ।
ਹੈਂ? ਚਾਹ ਵੀ ਮੈਂ ਹੀ ਬਣਾਉਣੀ ਐ। ਆਹ ਤਾਂ ਚੰਗੀ ਜ਼ਿੰਦਗੀ ਆ ਯਾਰ। ਭੈਣ ਚੋ ਚਾਹ ਚਾਹੀ ਹੋਈ ਪਈ ਆ ਲੋਕਾਂ ਨੂੰ, ਕਿਵੇਂ ਲੋਕਾਂ ਦੀਆਂ ਬਹੂਆਂ ਬੈਠਿਆਂ ਨੂੰ ਪਕਾ ਦਿੰਦੀਆਂ ਯਾਰ। ਹੈਂ? ਹੋਰ ਆਪਣੇ ਮਿਸਤਰੀ ਲੱਗਾ ਸੀ ਤੇ ਮਿਸਤਰੀ ਮੈਨੂੰ ਕਹਿੰਦਾ, ਯਾਰ ਇੰਨੇ ਦੀ ਚਾਹ ਪੀਤੀ ਆ, ਕਦੇ ਮਿੱਠਾ ਉੱਪਰ ਨੀਚੇ ਨਹੀਂ ਹੋਇਆ। ਮੈਂ ਕਿਹਾ ਤੇਰੇ ਯਾਰ ਕੋ ਐਕਸਪੀਰੀਅੰਸ ਹੀ ਇਤਨਾ ਭਾਈ, ਉੱਪਰ ਨੀਚੇ ਕੈਸੇ ਹੋ ਜਾਏਗਾ? ਜਦੋਂ ਅਸੀਂ ਨਾਗਪੁਰ ਪੜ੍ਹਦੇ ਸੀ, ਉਦੋਂ ਵੀ ਐਂ ਚਾਹ ਚੂਹ ਬਣਾਉਂਦੇ ਸੀ, ਉਦੋਂ ਦਾ ਹੱਥ ਟਿਕ ਗਿਆ। ਦੂਜੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ ਇੱਕ ਵੀ, ਜਿਹੜੀ ਚਾਹ 'ਚ ਆਪਾਂ ਖੰਡ ਪਾਉਂਦੇ ਆ ਤੇ ਖੰਡ ਹਮੇਸ਼ਾ ਮੋਟੀ ਲਓ। ਇੱਕ ਮੇਰਾ ਨਾ ਭਰਾ ਗਿਆ ਸੀ, ਅਸੀਂ ਜਦੋਂ ਘਰ ਦਾ ਸੌਦਾ ਪੱਤਾ ਖੰਡ ਚਾਹ ਲੈਣ ਗਏ ਸੀ, ਉਹ ਮੈਨੂੰ ਕਹਿੰਦਾ ਵੀ ਬਰੀਕ ਖੰਡ ਲੈ ਤੂੰ, ਬਰੀਕ ਖੰਡ ਮਤਲਬ ਘੱਟ ਲੱਗਦੀ ਹੈ। ਨਾ, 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 ਜ਼ਿੰਦਗੀ ਦਾ ਤਜਰਬਾ, ਖੰਡ ਲਓ ਮੋਟੀ, ਜਿੱਥੇ ਚਾਰ ਚਮਚੇ ਪਾਉਣੇ ਆ, ਉੱਥੇ ਦੋ ਚਮਚੇ ਪੈਣਗੇ ਮੋਟੀ ਖੰਡ ਦੇ। ਆ ਗਈ ਸਮਝ? ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ। ਮੋਟੀ ਖੰਡ ਹੁੰਦੀ ਜਿਹੜੀ, ਉਹ ਮਿੱਠੀ ਜ਼ਿਆਦਾ ਹੁੰਦੀ ਆ। ਇੱਕ ਤੁਹਾਨੂੰ ਮੈਂ ਦੱਸਦਾ, ਆਹ ਵੇਖੋ ਇੱਧਰ, ਦਿਖਦਾ ਚੌਂਕ ਪੱਥਰ? ਇਹ ਚੌਂਕ ਪੱਥਰ ਮੈਨੂੰ ਨਿੱਕੇ ਹੁੰਦੇ ਨੂੰ ਮਿਲਿਆ ਸੀਗਾ ਤੇ ਮੈਂ ਉੱਥੇ ਗੱਲ ਇਹ ਸੁਣੀ ਸੀਗੀ ਵੀ ਇਹਨੂੰ ਚੁੰਬਕ ਨੂੰ ਜਿਸ ਚੀਜ਼ ਨਾਲ ਚਮੇੜ ਦੋ, ਉਹਦੇ 'ਚ ਹੌਲੀ ਹੌਲੀ ਚੁੰਬਕ ਆ ਜਾਂਦੀ ਆ, ਵੀ ਉਹ ਵੀ ਚੁੰਬਕ ਹੀ ਬਣ ਜਾਂਦਾ। ਤੇ ਉਦੋਂ ਦਾ ਮੈਂ ਆਹ ਕਮਲੇ ਨੇ ਆਹ ਗਾਡਰ ਤੇ ਲਾ ਰੱਖਿਆ ਵੀ ਗਾਡਰ ਆ ਜਿਹੜਾ ਉਹ ਚੁੰਬਕ ਬਣ ਜੂਗੀ। ਤੇ ਚੁੰਬਕ ਇਹਨੇ ਕੀ ਬਣਨਾ ਸੀ।
ਉਹ ਤਾਂ ਕੋਈ ਪੇਚਕਸ ਪੂਚਕਸ ਤੇ ਉਹ ਮਾੜਾ ਮੋਟਾ ਹੁੰਦਾ, ਉਹ ਜਿਹੜਾ ਜੋੜਦੇ ਆ ਇੰਪਲੀਮੈਂਟ ਨਾਲ। ਚਾਹ ਮਾਰਦੇ ਆ ਉਬਾਲੇ। ਇਹ ਬੱਬੂ ਮਾਨ ਨੂੰ ਪੂਰੀ ਕੈੜੀ ਚਾਹ ਬਣਾਉਂਦਾ ਤੇਰਾ ਯਾਰ, ਕੈੜੀ ਪੂਰੀ। ਨਾਲ ਆਂਡੇ ਹੁੰਦੇ ਕਿਤੇ ਦੋ, ਮਜ਼ਾ ਆ ਜਾਣਾ ਸੀ। ਵਾਹ ਵਾਹ ਵਾਹ, ਕਿਆ ਬਾਤ ਆ। ਟੌਪ ਤਾਂ ਦੋਵੇਂ ਹੱਥਾਂ ਨਾਲ ਲੈ ਜਾਣਾ ਪਊਗਾ। ਇਹ ਵੀ ਮੈਨੂੰ ਕੋਈ ਭਰਾ ਕਹਿੰਦਾ ਕਿ ਯਾਰ ਲੋਕੀ ਤਾਂ ਪਸ਼ੂ ਵੇਚੀ ਜਾਂਦੇ ਤੇ ਤੂੰ ਪਸ਼ੂ ਰੱਖੀ ਜਾਂਦਾ। ਮੈਂ ਚਾਹ ਵੀ ਮੈਂ ਹੀ ਪੀਣੀ ਹੈ ਤੇ ਜੇ ਮੈਂ ਪਸ਼ੂਆਂ ਨੂੰ ਪੱਠਾ ਨੀਰਾ ਗੋਹਾ ਪਾ ਕੇ ਸੁੱਟ ਲੂੰਗਾ ਤੇ ਫਿਰ ਕਿੱਡੀ ਕੁ ਗੱਲ ਆ। ਇਹ ਨਾ ਕੰਮ ਤੋਂ ਭੱਜਣ ਵਾਲੀਆਂ ਗੱਲਾਂ ਹੁੰਦੀਆਂ, ਹੋਰ ਕੁਛ ਨਹੀਂ ਹੁੰਦਾ ਗਾ। ਹਾਂ ਪੁੱਤ।
ਆ ਮਠਿਆਈ ਵਾਲਾ ਡੱਬਾ ਫੜਾਈ। ਮਠਿਆਈ ਵਾਲਾ ਡੱਬਾ ਫੜਾਈ।
ਕਿਹੜੀ ਮਠਿਆਈ ਦਾ?
ਪਲਾਸਟਿਕ ਵਾਲਾ, ਉਹਨੂੰ ਜਲੇਬੀ ਪਾਈ ਜਾਵਾਂ।
ਆਹਾ ਜਲੇਬੀ ਬਾਈ, ਆਹ ਜਲੇਬੀ ਬਾਈ। ਕੰਮ ਬੰਦੇ ਨੂੰ ਨਾ ਜ਼ਿੰਦਗੀ 'ਚ ਸਾਰੇ ਸਾਰੇ ਆਉਣੇ ਚਾਹੀਦੇ ਹੁੰਦੇ ਆ। ਕਿਉਂਕਿ ਬੰਦਾ ਕਿਸੇ ਦੇ ਫਿਰ ਉਹਨੂੰ ਹੱਥਾਂ ਨਹੀਂ ਵੇਖਣਾ ਪੈਂਦਾ, ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਖਾਸ ਕਰਕੇ ਚਾਹ ਪਾਣੀ ਦਾ। ਚਾਹ ਪਾਣੀ ਬਣਾਓ, ਪੀਓ, ਮਜ਼ੇ ਕਰੋ।